ਹਾਂਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦੇ ਉੱਤੇ ਹਰ ਇੱਕ ਇਨਸਾਨ ਸੁਖੀ ਹੋਣਾ ਚਾਹੁੰਦਾ ਹੈ ਤੇ ਪਰ ਸੁਖੀ ਹੋਣ ਦੇ ਵਾਸਤੇ ਜੱਦੋ ਜਹਿਦ, ਸੰਘਰਸ਼ ਦੀ ਬਹੁਤ ਲੋੜ ਹੁੰਦੀ ਹੈ। ਜਿਹੜੀ ਮਨ ਵਿੱਚ ਘਬਰਾਹਟ ਹੁੰਦੀ ਹੈ, ਕਾਹਲਾਪਣ, ਅੱਕ ਜਾਣਾ, ਥੱਕ ਜਾਣਾ, ਇਹਨਾਂ ਚੀਜ਼ਾਂ ਨੂੰ ਸਮਝਣਾ ਪੈਂਦਾ ਹੈ। ਸੋ ਇਹਨਾਂ ਚੀਜ਼ਾਂ ਜਿਹੜਾ ਸਾਡੇ ਪਰਿਵਾਰ ਦੇ ਵਿੱਚ, ਘਰ ਵਿੱਚ ਕਲੇਸ਼, ਇੱਕ ਦੂਜੇ ਨੂੰ ਦੇਖ ਕੇ ਨਾ ਰਾਜੀ ਹੋਣਾ, ਉਹਦੀ ਗੱਲ ਉਹਨੂੰ ਨਾ ਚੰਗੀ ਲੱਗਣੀ, ਉਹਦੀ ਗੱਲ ਉਹਨੂੰ ਨਾ ਚੰਗੀ ਲੱਗਣੀ, ਇਹਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਗੱਲ ਤਾਂ ਸਾਰੀ ਸੰਗਤ ਜੀ ਨਾਮ ਸਿਮਰਨ ਬਾਣੀ ਤੇ ਹੀ ਆਉਂਦੀ ਹੈ, ਪਰ ਜਿਵੇਂ ਬਾਣੀ, ਨਾਮ ਸਿਮਰਨ, ਭਜਨ ਬੰਦਗੀ ਹੈ, ਅਸੀਂ ਉਹਨੂੰ ਕਈ ਵਾਰ ਨਾ ਸਮਝ ਨਹੀਂ ਸਕਦੇ ਹੈਗੇ। ਉਹਦੇ ਹੋਰ ਵੀ ਪੱਖ ਹੁੰਦੇ ਨੇ ਸਮਝਣ ਦੇ। ਇੱਕ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਬਾਣੀ ਪੜ੍ਹੋ ਭਾਈ, ਭਲਾ ਹੋਵੇਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਬਾਣੀ ਉਚਾਰੀ ਹੋਈ ਹੈ ਗੁਰੂਆਂ ਦੀ, ਗੁਰੂ ਸ਼ਕਤੀਵਾਨ ਨੇ, ਗੁਰੂ ਪਰਮਾਤਮਾ ਦਾ ਰੂਪ ਨੇ, ਵਾਹਿਗੁਰੂ ਆਪ ਅਕਾਲ ਪੁਰਖ ਰੂਪ ਨੇ। ਇੱਕ ਤਾਂ ਸਾਡੇ ਮਨ ਵਿੱਚ ਇਹ ਵਿਸ਼ਵਾਸ ਆ ਜਾਂਦਾ ਗੁਰੂ ਹੈ ਬਸ। ਇੱਕ ਉਸ ਹੀ ਗੱਲ ਨੂੰ, ਗੁਰੂ ਦੀ ਬਾਣੀ ਨੂੰ ਸਮਝਣਾ ਵੀ ਹੋਰ ਵੀ ਕਿਸ ਤਰ੍ਹਾਂ ਇਹਦੇ ਅੰਤਰਗਤ ਵਿੱਚ ਬਾਣੀ ਦੇ ਵਿੱਚ ਕਿਵੇਂ ਕਿਵੇਂ ਕਰਕੇ ਭਲਾ ਕਰਨ ਦੀ ਸਮਰੱਥਾ ਹੈ। ਸੰਗਤ ਜੀ, ਸ਼ਰਧਾ ਭਾਵਨਾ ਗੁਰੂ ਸਮਰੱਥ ਹੈ, ਇਹਦੇ ਵਿੱਚ ਕੋਈ ਸ਼ੰਕਾ ਨਹੀਂ, ਇਹ ਤਾਂ ਸਾਨੂੰ ਪਤਾ ਹੀ ਹੈ। ਪਰ ਗੁਰੂ ਦੀ ਬਾਣੀ ਕੀ ਕਰਦੀ ਹੈ? ਜਦੋਂ ਅਸੀਂ ਸਿਮਰਨ ਕਰਦੇ ਹਾਂ, ਸਾਡੇ ਮਨ ਵਿੱਚ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਬਸ ਅਸੀਂ ਪਾਠ ਕਰ ਲਿਆ, ਭਜਨ ਕਰ ਲਿਆ, ਵੀ ਪਰਿਵਾਰ ਹੈ ਜਿਹੜਾ ਸਾਡਾ, ਸਾਰਾ ਪਰਿਵਾਰ ਕਈ ਵਾਰੀ ਸਿਮਰਨ ਕਰਨ ਵਾਲਾ ਨਹੀਂ ਹੁੰਦਾ। ਪਰਿਵਾਰਾਂ ਦੇ ਵਿੱਚ ਇਸ ਤਰ੍ਹਾਂ ਵੀ ਹੁੰਦਾ, ਕੋਈ ਨਸ਼ੇ ਪੱਤੇ ਕਰਨ ਵਾਲੇ ਵੀ ਹੁੰਦੇ ਨੇ, ਲੜਾਈ ਕਲੇਸ਼ ਵਾਲੇ ਹੁੰਦੇ ਨੇ, ਇੱਕ ਅੱਧਾ ਬੰਦਾ ਹੁੰਦਾ ਸਿਮਰਨ ਕਰਨ ਵਾਲਾ। ਉਹਨੂੰ ਲੱਗਦਾ ਵੀ ਇਹਨਾਂ ਨੂੰ ਜੋ ਮਰਜ਼ੀ ਕਰੀ ਜਾਣ ਦੇ, ਕਿਹਾ ਤੋਂ ਇਹ ਮੰਨਦੇ ਨਹੀਂ, ਸਿਮਰਨ ਨਹੀਂ ਕਰਦੇ, ਅੰਮ੍ਰਿਤ ਵੇਲੇ ਨਹੀਂ ਉੱਠਣਾ, ਮੈਂ ਤਾਂ ਆਪਦਾ ਆਪਾ ਸਵਾਰ ਲਵਾਂ। ਇਹ ਕਰਕੇ ਬੰਦਾ ਇਹ ਸੋਚ ਕੇ ਲੱਗਿਆ ਰਹਿੰਦਾ ਇਕੱਲਾ ਹੀ ਭਗਤੀ ਦੇ ਵਿੱਚ। ਪਰ ਇੱਥੇ ਹੀ ਨਹੀਂ ਗੱਲ ਮੁੱਕਦੀ। ਜਿਹੜਾ ਤੁਸੀਂ ਸੰਗਤ ਜੀ ਇੱਕ ਭਟਕੇ ਹੋਏ ਪਰਿਵਾਰ ਦੇ ਵਿੱਚ ਇੱਕ ਲੜਾਈ ਕਲੇਸ਼ ਵਾਲੇ ਪਰਿਵਾਰ ਦੇ ਵਿੱਚ ਇੱਕ ਦੂਜੇ ਦੇ ਨਾਲ ਬਣਦੀ ਨਹੀਂ ਸਾਡੀ, ਉਸ ਤਰ੍ਹਾਂ ਦੇ ਪਰਿਵਾਰ ਵਿੱਚ, ਉਸ ਤਰ੍ਹਾਂ ਦੇ ਮਾਹੌਲ ਵਿੱਚ ਰਹਿੰਦੇ ਹੋ, ਪਰ ਤੁਸੀਂ ਪਾਠ ਕਰਦੇ ਹੋ। ਇਹ ਇਕੱਲਾ ਤੁਸੀਂ ਪਾਠ ਸਿਮਰਨ ਹੀ ਨਹੀਂ ਕਰ ਰਹੇ, ਇਹਦੇ ਨਾਲ ਤੁਹਾਨੂੰ ਪਤਾ ਵੀ ਨਹੀਂ, ਤੁਹਾਡੇ ਨਾ ਸਮਝਣ ਦੇ ਬਾਵਜੂਦ ਵੀ ਤੁਹਾਡੇ ਖਿਆਲ ਵਿੱਚ ਉਹ ਚੀਜ਼ ਨਹੀਂ ਆ ਰਹੀ, ਪਰ ਇੱਕ ਚੀਜ਼ ਪਿੱਛੇ ਆਪਣੇ ਆਪ ਹੀ ਤੁਹਾਡੇ ਪਰਿਵਾਰ ਦਾ ਭਲਾ ਕਰ ਰਹੀ ਹੈ। ਕੀ ਉਹ ਹੈ? ਨਾਮ ਸਿਮਰਨ ਸ਼ਬਦ ਦੀ ਜਿਹੜੀ ਵਾਈਬ੍ਰੇਸ਼ਨ ਹੈ, ਜਿਹੜੀਆਂ ਸ਼ਬਦ ਦੀਆਂ ਤਰੰਗਾਂ ਨੇ, ਜਿਹੜਾ ਸ਼ਬਦ ਦਾ ਔਰਾ ਹੈ। ਜਿਵੇਂ ਤੁਸੀਂ ਗੁਰੂ ਸਾਹਿਬ ਦੇ ਸਰੂਪ ਦੇਖਦੇ ਹੋ, ਫੋਟੋਆਂ ਦੇਖਦੇ ਹੋ, ਉਹ ਪਿੱਛੇ ਨਾ ਪਿੱਛੇ ਸਾਡੇ ਵਾਹਿਗੁਰੂ ਫੋਟੋਆਂ ਦੇ, ਸਰੂਪਾਂ ਦੇ, ਗੁਰੂਆਂ ਦੇ ਪਿੱਛੇ ਇੱਕ ਚੱਕਰ ਜਿਹਾ ਬਣਿਆ ਹੁੰਦਾ, ਉਹਨੂੰ ਕਹਿੰਦੇ ਨੇ ਆਭਾ ਮੰਡਲ, ਔਰਾ। ਸੰਗਤ, ਜਦੋਂ ਅਸੀਂ ਸਿਮਰਨ ਕਰਦੇ ਹਾਂ, ਸਾਡੇ ਆਲੇ ਦੁਆਲੇ ਔਰਾ ਬਣਦਾ ਹੈ। ਜਿਹੜੇ ਕਮਰੇ 'ਚ ਪਾਠ ਕਰਦੇ ਹਾਂ, ਔਰਾ ਬਣਦਾ ਹੈ। ਇਸ ਤਰ੍ਹਾਂ ਕਰਕੇ ਤੁਹਾਨੂੰ ਪਤਾ ਵੀ ਨਹੀਂ, ਆਪ ਨੂੰ ਲੱਗਦਾ ਪਾਠ ਕਰਨ ਵਾਲੇ ਵੀ ਸਾਡਾ ਭਲਾ ਹੋ ਰਿਹਾ, ਮੈਂ ਤਾਂ ਆਪਦਾ ਜ਼ਿੰਦਗੀ ਬਣਾ ਲਵਾਂ, ਮੈਂ ਤਾਂ ਜੀਵਨ ਬਣਾ ਲਵਾਂ, ਮੈਂ ਗੁਰੂ ਨੂੰ ਪ੍ਰਵਾਨ ਹੋ ਲਵਾਂ। ਇਹ ਤਾਂ ਹੋਣਾ ਹੀ ਹੋਣਾ ਜੇ ਤੁਸੀਂ ਗੁਰੂ ਨੂੰ ਪਿਆਰ ਕਰਦੇ ਹੋ। ਪਰ ਆਪ ਜੀ ਦੇ ਜਿਹੜਾ ਹੈ ਬਿਨਾਂ ਸਮਝੇ ਤੋਂ ਇੱਕ ਜਿਹੜੀ ਵਾਈਬ੍ਰੇਸ਼ਨ ਹੈ ਬਾਣੀ ਦੀ ਨਾ, ਉਹ ਆਪ ਆਪ ਮੁਹਾਰੇ ਇੱਕ ਹੋਰ ਸਾਰੇ ਪਰਿਵਾਰ ਦਾ ਭਲਾ ਕਰ ਰਹੀ ਹੈ, ਜਿਹੜਾ ਤੁਹਾਨੂੰ ਪਤਾ ਵੀ ਨਹੀਂ ਹੁੰਦਾ। ਉਹ ਨੇ ਬਾਣੀ ਦੀਆਂ ਕਿਰਨਾਂ। ਜਦੋਂ ਕੋਈ ਬਹੁਤ ਬੁਰਾ ਬੰਦਾ ਆਉਂਦਾ ਨਾ, ਉਹ ਨਾਲ ਆਪਦੀਆਂ ਭੈੜੀਆਂ ਬੁਰੀਆਂ ਤਰੰਗਾਂ ਲੈ ਕੇ ਆਉਂਦਾ। ਜਿਵੇਂ ਮਹਾਰਾਜ ਕਹਿੰਦੇ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ, ਬ੍ਰਹਮ ਗਿਆਨੀ ਦੀ ਅੱਖਾਂ ਵਿੱਚ ਅੰਮ੍ਰਿਤ ਵਰਸਿਆ ਜਾਂਦਾ ਹੈ। ਇਸ ਤਰ੍ਹਾਂ ਜਿਹੜਾ ਬੰਦਾ ਪਰਮਾਤਮਾ ਤੋਂ ਦੂਰ ਹੈ, ਲੋਕਾਂ ਦਾ ਬੁਰਾ ਕਰਦਾ ਹੈ, ਬਹੁਤ ਹੀ ਸਮਾਜ ਦੇ ਉਲਟ ਚੱਲਦਾ ਹੈ, ਦਇਆ ਭਾਵਨਾ ਨਹੀਂ, ਉਹਦੀਆਂ ਅੱਖਾਂ ਵਿੱਚ ਅੰਮ੍ਰਿਤ ਦੇ ਉਲਟ ਜ਼ਹਿਰ, ਥਾਵਾਂ ਨੂੰ, ਔਰੇ ਨੂੰ ਭ੍ਰਿਸ਼ਟ ਕਰਨ ਵਾਲੀਆਂ ਵੀ ਉਹਦੇ ਅੰਦਰ ਕਿਰਨਾਂ ਹੁੰਦੀਆਂ ਨੇ। ਪਰ ਤੁਹਾਡੀ ਬਾਣੀ ਲਗਾਤਾਰ ਜਦੋਂ ਤੁਸੀਂ ਪੜ੍ਹੋਗੇ, ਤੁਹਾਡੇ ਅੰਦਰ ਇੱਕ ਸ਼ੁੱਧ ਵਾਤਾਵਰਣ, ਆਲਾ ਦੁਆਲਾ ਔਰਾ ਤੁਹਾਡਾ ਮਜ਼ਬੂਤ ਹੋ ਜਾਂਦਾ, ਕਿਰਨਾਂ ਹੋ ਜਾਂਦੀਆਂ ਨੇ। ਇਹ ਤਰੰਗਾਂ ਨੂੰ ਤੁਸੀਂ ਸਮਝੋ, ਤੁਹਾਡਾ ਤਾਂ ਭਲਾ ਹੁੰਦਾ, ਇਸ ਕਰਕੇ ਹੀ ਨਾ ਬਾਣੀ ਪੜ੍ਹੋ। ਇਹ ਵੀ ਸਮਝੋ ਵੀ ਅਸੀਂ ਆਪਦੇ ਘਰ ਦਾ ਮਾਹੌਲ ਬਹੁਤ ਵਧੀਆ ਬਣਾਉਣਾ। ਘਰ ਦਾ ਮਾਹੌਲ ਬਣਾਉਣ ਵਾਸਤੇ ਤੁਹਾਡਾ ਮਨ ਲੱਗੇ ਜਾਂ ਨਾ ਲੱਗੇ, ਪਰ ਬਾਣੀ ਆਪਦੇ ਅਲੱਗ ਇੱਕ ਤਰ੍ਹਾਂ ਹੋਰ ਆਪਦਾ ਅਲੱਗ ਤੌਰ ਤੇ ਇੱਕ ਪਾਸੇ ਨਾ ਉਹ ਸਾਈਡ ਤੇ ਹੋਰ ਕੰਮ ਵੀ ਕਰ ਰਹੀ ਹੈ, ਉਹਨੂੰ ਕਹਿੰਦੇ ਨੇ ਤਰੰਗਾ। ਤੁਹਾਡੇ ਘਰ ਵਿੱਚ ਤਰੰਗਾ ਬਣਾ ਰਹੀ ਹੈ ਬਾਣੀ ਨਾਮ ਸਿਮਰਨ। ਕਈ ਵਾਰੀ ਆਪਾਂ ਉੱਠ ਜਾਂਦੇ ਕਿ ਸਾਡਾ ਸਿਮਰਨ ਕਰਨ ਨੂੰ ਜੀ ਨਹੀਂ ਕਰਦਾ, ਪਰ ਜਿਹੜੀਆਂ ਸਾਈਡ ਤੇ ਤਰੰਗਾਂ ਕੰਮ ਕਰਦੀਆਂ ਨੇ ਸਾਰੇ ਤੁਹਾਡੇ ਘਰ ਵਿੱਚ, ਕਮਰੇ ਦੇ ਵਿੱਚ, ਜੇ ਤੁਸੀਂ ਕੰਮ ਪਾਠ ਕਰਨਾ ਛੱਡ ਦੋਗੇ, ਉਹ ਤਰੰਗਾਂ ਜਿਹੜਾ ਕੰਮ ਕਰ ਰਹੇ ਨੇ ਆਪਦੀਆਂ ਨਾਲ ਦੇ ਨਾਲ, ਉਹ ਵੀ ਫਿਰ ਉਹ ਵੀ ਤੁਹਾਨੂੰ ਲਾਸ ਹੋਵੇਗਾ, ਘਾਟਾ ਪਵੇਗਾ, ਕਮੀ ਹੋ ਜਾਏਗੀ ਉਹ ਚੀਜ਼ ਦੀ। ਇਸ ਕਰਕੇ ਜੇ ਮਨ ਨਹੀਂ ਲੱਗਦਾ ਤਾਂ ਵੀ ਤੁਸੀਂ ਕਰੋ, ਕਿਉਂਕਿ ਜਿਹੜੀਆਂ ਤਰੰਗਾਂ ਨੇ ਉਹ ਤਾਂ ਤੁਹਾਡੇ ਘਰ ਵਿੱਚ ਜ਼ਰੂਰ ਚੰਗਾ ਮਾਹੌਲ ਬਣਾਉਣਗੀਆਂ, ਚੰਗਾ ਔਰਾ ਦੇਣਗੀਆਂ, ਚੰਗਾ ਜਾਣੀ ਕਿ ਆਭਾ ਮੰਡਲ ਬਣੇਗਾ। ਕਦੇ ਵੀ ਘਬਰਾ ਕੇ ਮਨ ਵਿੱਚ ਜੇ ਚੰਚਲਤਾ ਆਈ ਹੈ, ਉਚਾਟ ਹੋ ਗਿਆ ਮਨ, ਸਿਮਰਨ ਨਾ ਛੱਡੋ, ਅਰਦਾਸ ਵਿੱਚ ਜੁੜ ਜਾਓ। ਉਹ ਸਿਮਰਨੇ ਸ਼ਬਦ ਨੇ ਔਰਾ ਹੈ ਜਿਹੜਾ ਉਹ ਕਰਦੇ ਹੀ ਰਹਿਣਾ। ਕਿਰਨਾਂ ਦਾ ਪ੍ਰਭਾਵ ਤੁਹਾਡੇ ਪਰਿਵਾਰ ਤੇ ਜ਼ਰੂਰ ਪੈਂਦਾ ਹੈ। ਇਸ ਕਰਕੇ ਲੱਗੇ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।